ਬੰਦਾ ਸ਼ਾਂਤੀ ਵਾਸਤੇ ਭੱਜਿਆ ਫਿਰਦਾ ਕਿ ਮੇਰਾ ਮਨ ਕਿਤੇ ਟਿਕ ਜਾਏ, ਮੇਰਾ ਮਨ ਜਿਹੜਾ ਦੌੜਿਆ ਫਿਰਦਾ ਰਹਿੰਦਾ, ਭੱਜਿਆ ਫਿਰਦਾ ਰਹਿੰਦਾ, ਇਸ ਭੱਜੇ ਹੋਏ ਮਨ ਨੂੰ ਸ਼ਾਂਤੀ ਮਿਲ ਜਾਏ। ਬੰਦਾ ਸ਼ਾਂਤੀ ਵਾਸਤੇ ਕਰਦਾ ਵੀ ਕਿਤੇ ਮੈਨੂੰ ਉਹ ਪਦਾਰਥ ਦੀ ਪ੍ਰਾਪਤੀ ਹੋ ਗਈ, ਮੈਨੂੰ ਸ਼ਾਂਤੀ ਮਿਲ ਜਾਵੇ, ਜਾਂ ਮੈਨੂੰ ਉਹ ਵਸਤੂ ਮਿਲ ਜਾਵੇ, ਮੈਨੂੰ ਫਲਾਨਾ ਪਦਾਰਥ ਮਿਲ ਜਾਏ, ਸ਼ਾਂਤੀ ਵਾਸਤੇ ਦੌੜਦਾ। ਪਰ ਸ਼ਾਂਤੀ ਐਵੇਂ ਨਹੀਂ ਮਿਲਦੀ ਸਾਧ ਸੰਗਤ ਜੀ। ਸ਼ਾਂਤੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਜਿਹਦੇ ਤੇ ਹੋਵੇ, ਜਿਹੜਾ ਬਾਣੀ ਪੜ੍ਹਦਾ ਹੈ, ਨਿਤਨੇਮੀ ਹੈ, ਅੰਮ੍ਰਿਤਧਾਰੀ ਹੈ, ਉਹਨੂੰ ਸ਼ਾਂਤੀ ਦੀ ਪ੍ਰਾਪਤੀ ਹੁੰਦੀ। ਨਹੀਂ ਤੇ ਬੰਦਾ ਜ਼ਿੰਦਗੀ ਭਰ ਸ਼ਾਂਤੀ ਦੇ ਮਗਰ ਦੌੜਿਆ ਫਿਰਦਾ ਰਹਿੰਦਾ। ਤੇ ਐਵੇਂ ਸਾਧ ਸੰਗਤ ਜੀ, ਗੁਰੂ ਸਾਹਿਬ ਜਦੋਂ ਕਿਰਪਾ ਕਰਦੇ ਆ, ਮਹਾਰਾਜ ਰਹਿਮਤ ਕਰਦੇ, ਫਿਰ ਜਿਹੜਾ ਲੋਭੀ ਮਨ ਹੈ ਉਹ ਵੀ ਤ੍ਰਿਪਤ ਹੋ ਜਾਂਦਾ ਹੈ, ਉਹ ਵੀ ਰੱਜ ਜਾਂਦਾ ਹੈ। ਮਹਾਰਾਜ ਦੀਆਂ ਬਖਸ਼ਿਸ਼ਾਂ ਹੁੰਦੀਆਂ। ਜਿਵੇਂ ਧੰਨ ਗੁਰੂ ਨਾਨਕ ਦੇਵ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜੋ ਗੁਰਪੁਰਬ ਆ ਰਿਹਾ ਹੈ, ਕਹਿੰਦੇ ਨੇ ਜਿਸ ਵਕਤ ਸਤਿਗੁਰੂ ਗੁਰੂ ਨਾਨਕ ਦੇਵ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਉਸ ਸਮੇਂ ਮਹਾਰਾਜ ਜੀ ਦੀ ਜਿਹੜੀ ਦਾਈ ਸੀ ਉਹਦਾ ਨਾਮ ਸੀ ਦੌਲਤਾਂ ਦਾਈ। ਤੇ ਉਹਨੇ ਬਾਬਾ ਮਹਿਤਾ ਜੀ ਨੂੰ ਕਿਹਾ, ਬਾਬਾ ਕਲਿਆਣ ਚੰਦ ਜੀ ਨੂੰ ਦੇਖੋ, ਜਿਨ੍ਹਾਂ ਨੂੰ ਅਸੀਂ ਭਾਵੇਂ ਕਹੀ ਮਹਿਤਾ ਜੀ ਮਹਿਤਾ ਜੀ ਕਹਿੰਦੇ, ਮਹਿਤਾ ਕਾਲੂ, ਇੱਦਾਂ ਜਿਹੜੇ ਨੇ ਇਹ ਸ਼ਬਦ ਸਤਿਕਾਰਤ ਨਹੀਂ ਹੁੰਦੇ, ਇੱਦਾਂ ਵੀ ਬੁਲਾਉਂਦੇ। ਪਰ ਬਾਬਾ ਜੀ ਦਾ ਪੂਰਾ ਨਾਮ ਹੈ ਬਾਬਾ ਕਲਿਆਣ ਚੰਦ ਜੀ, ਜਿਨ੍ਹਾਂ ਨੂੰ ਅਸੀਂ ਮਹਿਤਾ ਜੀ ਬੜੇ ਪਿਆਰ ਨਾਲ ਕਹਿੰਦੇ ਹਾਂ। ਤੇ ਧੰਨ ਗੁਰੂ ਨਾਨਕ ਦੇਵ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜਦੋਂ ਪ੍ਰਕਾਸ਼ ਹੋਇਆ, ਦੇਖੋ ਉਹਨਾਂ ਦਾ ਨਾਮ ਹੈ ਕਲਿਆਣ ਚੰਦ ਜੀ। ਸਾਰੀ ਸ੍ਰਿਸ਼ਟੀ ਨੂੰ, ਦੁਨੀਆ ਨੂੰ ਕਲਿਆਣ ਬਖਸ਼ਣ ਵਾਲੇ ਧੰਨ ਗੁਰੂ ਨਾਨਕ ਦੇਵ ਸਤਿਗੁਰੂ ਸੱਚੇ ਪਾਤਸ਼ਾਹ ਬਾਬਾ ਕਲਿਆਣ ਜੀ ਦੇ ਘਰ ਆਏ। ਤੇ ਦੂਜੀ ਕਮਾਲ ਦੀ ਗੱਲ, ਸਾਰੀ ਦੁਨੀਆ ਨੂੰ ਤ੍ਰਿਪਤੀ ਕਰਾਉਣ ਵਾਲੇ, ਦੁਨੀਆ ਦੇ ਲੋਕਾਂ ਦੀ ਤ੍ਰਿਪਤੀ ਕਰਾਉਣ ਵਾਲੇ ਧੰਨ ਗੁਰੂ ਨਾਨਕ ਦੇਵ ਸਤਿਗੁਰੂ ਸੱਚੇ ਪਾਤਸ਼ਾਹ ਮਾਤਾ ਤ੍ਰਿਪਤਾ ਜੀ ਦੇ ਘਰ ਆਏ। ਧੰਨ ਗੁਰੂ ਨਾਨਕ ਦੇਵ ਸਤਿਗੁਰੂ ਸੱਚੇ ਪਾਤਸ਼ਾਹ। ਵੇਖੋ ਇੱਦਾਂ ਜਿਸ ਵਕਤ ਸਤਿਗੁਰਾਂ ਦਾ ਪ੍ਰਕਾਸ਼ ਹੋਇਆ ਤੇ ਦੌਲਤਾਂ ਦਾਈ ਕਹਿਣ ਲੱਗੀ ਬਾਬਾ ਕਲਿਆਣ ਚੰਦ ਜੀ ਨੂੰ, ਕਹਿਣ ਲੱਗੀ, ਮਹਿਤਾ ਜੀ, ਪਟਵਾਰੀ ਜੀ, ਜੇ ਤੁਹਾਡੇ ਘਰ ਪੁੱਤਰ ਹੋਇਆ ਨਾ ਪੁੱਤਰ, ਤੇ ਮੈਂ ਜੋ ਕਵਾਂਗੀ ਤੁਹਾਨੂੰ ਦੇਣਾ ਪਵੇਗਾ ਮੈਨੂੰ ਭੇਟਾ ਦੇ ਵਿੱਚ। ਤੇ ਬਾਬਾ ਮਹਿਤਾ ਜੀ ਕਹਿਣ ਲੱਗੇ, ਦੌਲਤਾਂ ਜੋ ਤੂੰ ਮੰਗੇਂਗੀ, ਜੇ ਸਾਡੇ ਘਰ ਪੁੱਤਰ ਹੋਇਆ, ਜੋ ਮੰਗੇਂਗੀ ਤੈਨੂੰ ਉਹੀ ਪਦਾਰਥ ਦੇਵਾਂਗੇ, ਹੀਰੇ ਮੋਤੀ ਜਵਾਹਰਾਤ ਸੋਨਾ ਚਾਂਦੀ ਜੋ ਕਵੇਂਗੀ, ਕੋਈ ਕੱਪੜੇ ਲੈਣੇ ਹੋਏ, ਕੁਝ ਵੀ ਲੈਣਾ ਹੋਇਆ ਤੇ ਸਾਨੂੰ ਦੱਸੀ, ਉਹੀ ਤੈਨੂੰ ਦੇਵਾਂਗੇ ਜੇਕਰ ਸਾਡੇ ਘਰੇ ਪੁੱਤਰ ਪੈਦਾ ਹੋਇਆ।
ਤੇ ਸਾਧ ਸੰਗਤ ਜੀ, ਕਿਉਂਕਿ ਦੇਖੋ ਪਹਿਲਾਂ ਬੇਬੇ ਨਾਨਕੀ ਜੀ ਤੇ ਹੈ ਸਨ ਗੁਰੂ ਨਾਨਕ ਦੇਵ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਭੈਣ ਜੀ ਸਤਿਕਾਰਯੋਗ, ਜਿਨ੍ਹਾਂ ਨੂੰ ਅਸੀਂ ਵੀ ਬੇਬੇ ਨਾਨਕੀ ਕਹਿੰਦੇ ਹਾਂ। ਬੇਬੇ ਤੋਂ ਭਾਵ ਹੁੰਦਾ ਹੈ ਭੈਣ, ਵੱਡੀ ਭੈਣ ਨੂੰ ਬੇਬੇ ਕਿਹਾ ਜਾਂਦਾ ਵੈਸੇ। ਤੇ ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬੇਬੇ ਕਿਹਾ, ਅਸੀਂ ਸਾਰੇ ਉਹਨਾਂ ਨੂੰ ਬੇਬੇ ਕਹਿਣ ਲੱਗ ਪਏ। ਇਹ ਸਤਿਗੁਰਾਂ ਦੀ ਵੱਡੀ ਪਾਵਰ ਹੈ, ਵੱਡੀ ਸ਼ਕਤੀ ਹੈ ਕਿ ਧੰਨ ਗੁਰੂ ਨਾਨਕ ਦੇਵ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਕਿੱਕਰ ਨੂੰ ਹੱਥ ਲਾਇਆ ਉਹ ਕਿੱਕਰ ਸਾਹਬ ਹੋ ਗਈ। ਜਿਹੜੇ ਰੀਠੇ ਦੀ ਛਾਵੇਂ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜਾ ਕੇ ਬੈਠੇ, ਉਸ ਰੀਠੇ ਨੇ ਆਪਣਾ ਸੁਭਾਅ ਚੇਂਜ ਕਰ ਲਿਆ, ਆਪਣਾ ਸੁਭਾਅ ਬਦਲ ਲਿਆ, ਉਹ ਕੌੜਾ ਰੀਠਾ ਮਿੱਠਾ ਹੋ ਗਿਆ। ਦੁਨੀਆ ਦੇ ਵਿੱਚ ਕਿਤੇ ਵੀ ਜਾ ਕੇ ਰੀਠਾ ਲਵੋ, ਰੀਠਾ ਕੌੜਾ ਮਿਲਦਾ ਹੈ, ਪਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਜਿੱਥੇ ਆਪਣੀ ਨਿਆਮਤ ਕੀਤੀ, ਰਹਿਮਤ ਕੀਤੀ, ਬਖਸ਼ਿਸ਼ ਕੀਤੀ, ਉਸ ਕੌੜੇ ਰੀਠੇ ਨੇ ਵੀ ਆਪਣਾ ਸੁਭਾਅ ਬਦਲ ਕੇ ਕੌੜਾ ਰੀਠਾ ਮਿੱਠਾ ਹੋ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਦਰਖਤਾਂ ਨੇ ਵੀ ਲਾਭ ਲਿਆ। ਸਤਿਗੁਰੂ ਗੁਰੂ ਨਾਨਕ ਦੇਵ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਐਸੀ ਬਖਸ਼ਿਸ਼, ਭੂਤਾਂ ਪ੍ਰੇਤਾਂ ਦਾ ਵੀ ਉਧਾਰ ਹੋ ਗਿਆ, ਪਸ਼ੂਆਂ ਦਾ ਵੀ ਉਧਾਰ ਹੋ ਗਿਆ। ਅਸੀਂ ਖਾਲੀ ਬੈਠੇ ਹਾਂ ਗੁਰੂ ਨਾਨਕ ਦੇਵ ਜੀ ਦੀਆਂ ਬਖਸ਼ਿਸ਼ਾਂ ਤੋਂ, ਬਾਕੀ ਸਭ ਨੇ ਮਹਾਰਾਜ ਸਾਹਿਬ ਜੀ ਤੋਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਸਨ। ਸੋ ਇੱਦਾਂ ਇਹ ਮਹਾਰਾਜ ਦੀ ਸ਼ਕਤੀ ਹੁੰਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਸ ਹੈ, ਵਡਿਆਈ ਹੈ ਕਿ ਜਿੱਥੇ ਮਹਾਰਾਜ ਨੇ ਦਾਤਨ ਕੀਤੀ ਉਹ ਦਾਤਨ ਸਾਹਿਬ ਹੋ ਗਈ। 2.5 ਗਿੱਠ ਦਾ ਕੱਪੜਾ ਹੈ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲ ਅਸੀਂ ਲੈ ਕੇ ਆਉਂਦੇ ਹਾਂ ਨਾ, ਮਹਾਰਾਜ ਸਾਹਿਬ ਜੀ ਨੂੰ ਉਸ ਪਲਕ ਤੇ ਬਿਰਾਜਮਾਨ ਕਰਦੇ ਹਾਂ ਜਾਂ ਪਲਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ ਦਿੰਦੇ ਹਾਂ, ਛੋਟਾ ਜਿਹਾ ਕੋਈ ਤੌਲੀਆ ਰੁਮਾਲ, ਸੱਚ ਕਰਕੇ ਜਾਣਿਓ ਉਹ ਰੁਮਾਲਾ ਸਾਹਿਬ ਹੋ ਜਾਂਦਾ ਹੈ, ਪਲਕ ਸਾਹਿਬ ਹੋ ਜਾਂਦੀ ਆ। ਭਾਵੇਂ ਤੂੰ 50,000 ਦਾ ਪੈਂਟ ਕੋਟ ਪਾ ਕੇ ਰੱਖ ਤੇ ਉਹ ਕਿਸੇ ਨੇ ਉਹਦੇ ਮੰਗਰ ਸਾਹਿਬ ਨਹੀਂ ਲਾਉਣਾ। ਮਹਾਰਾਜ ਦੀ ਵਡਿਆਈਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਤਿਗੁਰਾਂ ਦੇ ਚਰਨ ਕਮਲ ਜਿੱਥੇ ਪਏ, ਮਹਾਰਾਜ ਨੇ ਹੱਥ ਆਪਣਾ ਜਿੱਥੇ ਰੱਖਿਆ, ਉਹ ਸਾਰੀਆਂ ਚੀਜ਼ਾਂ ਹੀ ਪਵਿੱਤਰ ਹੋ ਗਈਆਂ। ਮਹਾਰਾਜ ਦੀ ਐਸੀ ਦਇਆ ਹੋਈ। ਸੋ ਇਸ ਤਰੀਕੇ ਦੇ ਨਾਲ ਜਦੋਂ ਦੌਲਤਾਂ ਦਾਈ ਕਹਿਣ ਲੱਗੀ ਕਿ ਮੈਂ ਹੀਰੇ ਮੋਤੀ ਜਵਾਹਰਾਤ ਲਵਾਂਗੀ, ਤੇ ਬਾਬਾ ਜੀ ਨੇ ਕਿਹਾ ਜੋ ਤੈਨੂੰ ਚਾਹੀਦਾ ਹੈ ਉਹ ਦੇ ਦੇਵਾਂਗੇ। ਤੇ ਜਦੋਂ ਮਹਾਰਾਜ ਨੇ ਅਵਤਾਰ ਲਿਆ, ਸਤਿਗੁਰਾਂ ਦਾ ਪ੍ਰਕਾਸ਼ ਹੋਇਆ, ਦੌਲਤਾਂ ਦਾਈ ਗੁਰੂ ਨਾਨਕ ਦੇਵ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਪ੍ਰਸੰਨ ਹੋ ਗਈ, ਖੁਸ਼ ਹੋ ਗਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦੀਦਾਰ ਕਰਕੇ। ਤੇ ਉਸ ਵਕਤ ਦੌਲਤਾਂ ਦਾਈ ਆਈ ਜਦੋਂ ਬਾਹਰ, ਬਾਬਾ ਜੀ ਨੂੰ ਦੱਸਿਆ, ਬਾਬਾ ਕਲਿਆਣ ਚੰਦ ਜੀ ਨੂੰ, ਤੁਹਾਡੇ ਘਰ ਪੁੱਤਰ ਹੋਇਆ ਹੈ। ਦੌਲਤਾਂ ਦਾਈ ਨੂੰ ਬਾਬਾ ਮਹਿਤਾ ਜੀ ਨੇ ਹੀਰੇ ਮੋਤੀ ਜਵਾਹਰਾਤ ਦੇ ਥਾਲ ਅੱਗੇ ਕੀਤੇ। ਦੌਲਤਾਂ ਦੱਸ ਕੀ ਚਾਹੀਦਾ?
ਤੈਨੂੰ ਚਾਹੀਦਾ ਕੀ ਹੈ? ਉਸ ਸਮੇਂ ਦੋਵੇਂ ਹੱਥ ਜੋੜ ਕੇ ਖਲੋ ਗਈ, ਬਾਬਾ ਮਹਿਤਾ ਜੀ, ਮੈਨੂੰ ਕੁਝ ਨਹੀਂ ਚਾਹੀਦਾ। ਬਾਬਾ ਜੀ ਕਹਿਣ ਲੱਗੇ, ਕੀ ਗੱਲ? ਪਹਿਲਾਂ ਤੇ ਕਹਿੰਦੀ ਸੀ ਮੈਂ ਉਹ ਵੀ ਲਵਾਂਗੀ, ਉਹ ਵੀ ਲਵਾਂਗੀ। ਕਹਿਣ ਲੱਗੀ, ਬਾਬਾ ਜੀ, ਸੱਚ ਕਰਕੇ ਜਾਣਿਓ ਪਟਵਾਰੀ ਜੀ, ਜਿਹੜਾ ਪੁੱਤਰ ਤੁਹਾਡੇ ਘਰ ਪੈਦਾ ਹੋਇਆ ਉਹਨੂੰ ਵੇਖਦਿਆਂ ਮੇਰੀਆਂ ਸਾਰੀਆਂ ਭੁੱਖਾਂ ਲੱਥ ਗਈਆਂ, ਉਹਨੂੰ ਵੇਖ ਕੇ ਮੇਰਾ ਮਨ ਤ੍ਰਿਪਤ ਹੋ ਗਿਆ, ਹੁਣ ਮੇਰਾ ਕੁਝ ਵੀ ਲੈਣ ਨੂੰ ਚਿੱਤ ਨਹੀਂ ਕਰਦਾ। ਇਸ ਕਰਕੇ ਤ੍ਰਿਪਤੀ ਸ਼ਾਂਤੀ ਜਿਹੜੀ ਹੈ ਉਹ ਸਤਿਗੁਰੂ ਦੀ ਬਖਸ਼ਿਸ਼ ਦੇ ਵਿੱਚੋਂ ਪ੍ਰਾਪਤ ਹੁੰਦੀ, ਗੁਰੂ ਦੇ ਦੀਦਾਰਿਆਂ ਦੇ ਵਿੱਚੋਂ ਸ਼ਾਂਤੀ ਦੀ ਬਖਸ਼ਿਸ਼ ਹੁੰਦੀ ਹੈ।